ਬਾਈ ਲੱਖਾ ਸਿਧਾਣਾ ਉਹਨਾਂ ਦੀ ਟੀਮ ਹੈ ਜਿਹੜੀ ਪਿੰਡਾਂ ਦੇ ਵਿੱਚ ਲਗਾਤਾਰ ਜਾ ਰਹੀ ਹੈ ਤੇ ਇਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਨੂੰ ਇਲਾਜ ਮਿਲ ਸਕੇ, ਕਿਉਂਕਿ ਹਾਲਾਤ ਵਾਕਈ ਨਾਜ਼ੁਕ ਆ। ਪਹਿਲਾਂ ਮੈਂ ਇੱਕ ਤਸਵੀਰ ਦਿਖਾਊਂਗਾ। ਇੱਧਰ ਇੱਕ ਜਿਹੜੇ ਬਾਪੂ ਜੀ ਬੈਠੇ ਹੈਂਡੀਕੈਪ ਨੇ, ਉਹਨਾਂ ਦੇ ਕਿਤੇ ਨਾ ਕਿਤੇ ਹਾਲਾਤ ਤੁਸੀਂ ਦੇਖੋ ਕਿ ਇਸ ਤਰੀਕੇ ਨਾਲ ਬੈਠੇ ਆ ਵੀਲ ਚੇਅਰ ਤੇ, ਉਹਨਾਂ ਦੀਆਂ ਲੱਤਾਂ ਵੀ ਨਹੀਂ ਹੈਗੀਆਂ।
ਸਾਰੀ ਜਗ੍ਹਾ ਹੀ ਪੂਰੇ ਦੀ ਪੂਰੀ ਫਸਲ ਜਿਹੜੀ ਕਿਸਾਨਾਂ ਦੀ ਤਬਾਹ ਹੋ ਗਈ ਹੈ। ਇਹ ਇਕੱਲੇ ਕਿਸਾਨਾਂ ਦੀ ਫਸਲ ਨਹੀਂ ਤਬਾਹ ਹੋਈ, ਇਹਦੇ ਵਿੱਚ ਮਜ਼ਦੂਰ ਦੀ ਮਜ਼ਦੂਰੀ ਵੀ ਰੁੜ ਗਈ ਹੈ। ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਇਹਨਾਂ ਸਰਕਾਰਾਂ ਕਰਕੇ। 79 ਸਾਲ ਦੇਸ਼ ਆਜ਼ਾਦ ਹੋਇਆਂ ਨੂੰ ਹੋ ਗਏ, ਅਜੇ ਤੱਕ ਸਾਡੇ ਕੋਲ ਇਹਨਾਂ ਬੰਨਾਂ ਦਾ ਪ੍ਰਬੰਧ ਹੀ ਨਹੀਂ ਹੋਇਆ। ਸੋ ਮੈਂ ਇਹ ਹੀ ਬੇਨਤੀ ਕਰਦਾ ਕਿ ਜੋ Punjab ਨੂੰ ਡੋਬਿਆ ਜਾ ਰਿਹਾ, ਜਾਣ ਬੁੱਝ ਕੇ ਡੋਬਿਆ ਜਾ ਰਿਹਾ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੋਈ ਵੀ ਸੈਂਟਰ ਦਾ ਕੋਈ ਵੀ ਮਿਨਿਸਟਰ ਹਜੇ ਤੱਕ ਨਹੀਂ ਪਹੁੰਚਿਆ। ਉਹ ਹੈਲੀਕਾਪਟਰ ਦੇ ਗਏ ਮੁੱਖ ਮੰਤਰੀ ਸਾਹਿਬ, ਹੈਲੀਕਾਪਟਰ ਨੇ ਉੱਥੇ ਕੀ ਕਰਨਾ? 4-5 ਕਿਲੋ ਆਟਾ ਹੁੰਦਾ, ਥੋੜੀ ਦਾਲ ਹੁੰਦੀ, ਨਮਕ ਦਾ ਪੈਕਟ, ਲੂਣ ਦਾ ਹੁੰਦਾ, ਉਹ ਪਾਣੀ 'ਚ ਡਿੱਗ ਪੈਂਦਾ। Punjab ਦੇ ਨਾਲ ਅੱਜ ਕੋਈ ਵੀ ਨਹੀਂ ਖੜ ਰਿਹਾ। Punjab ਕਿਸੇ ਵੀ ਸਟੇਟ 'ਚ ਕੋਈ ਆਫਤ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਅਗਲੀ ਕਤਾਰ ਦੇ ਵਿੱਚ ਜਾ ਕੇ ਖਲੋਂਦਾ।
ਲਗਾਤਾਰ Punjab ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਜਦੋਂ ਵੱਧਦਾ ਹੈ, ਡੈਮਾਂ ਤੋਂ ਜਦੋਂ ਪਾਣੀ ਛੱਡਿਆ ਜਾਂਦਾ ਤੇ ਫਿਰ ਜਦੋਂ ਪਿੰਡਾਂ ਦੇ ਜਿਹੜੇ ਨੇੜੇ ਲੱਗਦੇ ਬੰਨ ਤੋੜਦਾ, ਉਸ ਤੋਂ ਬਾਅਦ ਜਦੋਂ ਫਸਲਾਂ ਨੂੰ ਤਬਾਹ ਕਰਦਾ, ਉਸ ਤੋਂ ਬਾਅਦ ਜਿਹੜੇ ਹੈ ਹੁਣ ਲੋਕਾਂ ਦੀ ਮਦਦ ਲਈ ਸਮਾਜ ਸੇਵੀ ਅੱਗੇ ਆ ਰਹੇ ਨੇ, ਸੰਸਥਾਵਾਂ ਅੱਗੇ ਆ ਰਹੀਆਂ ਨੇ, ਕਿਤੇ ਨਾ ਕਿਤੇ ਸਰਕਾਰੀ ਨੁਮਾਇੰਦੇ ਵੀ ਆਪਣਾ ਫਰਜ਼ ਨਿਭਾਉਣ ਦੀ ਕੋਸ਼ਿਸ਼ ਕਰਦੇ ਨੇ। ਲੇਕਿਨ ਇੱਕ ਸਵਾਲ ਜਿਹੜਾ ਉੱਠਿਆ ਕਿ ਇਹ ਜਿਹੜੀਆਂ ਕੁਦਰਤੀ ਆਫਤਾਂ ਕਰਕੇ ਹੋਇਆ ਹੈ ਜਾਂ ਇਹ ਜਿਹੜਾ ਦਰਿਆਵਾਂ ਦੇ ਵਿੱਚ ਜਿਹੜਾ ਇਹ ਪਾਣੀ ਦਾ ਪੱਧਰ ਵਧਿਆ ਹੈ, ਜਿਹੜੇ BBMB ਨੂੰ ਲੈ ਕੇ ਚਰਚਾ ਚੱਲਦੀ ਹੈ, ਮੈਨੇਜਮੈਂਟ ਨੂੰ ਲੈ ਕੇ ਪਾਣੀ ਦੀ ਚਰਚਾ ਚੱਲਦੀ ਹੈ, ਕਿ ਜਾਂ ਉਹਨਾਂ ਕਮੀਆਂ ਜਾਂ ਉਹਨਾਂ ਗਲਤੀਆਂ ਕਰਕੇ ਸਭ ਕੁਝ ਹੋਇਆ। ਸੋ ਅੱਜ ਜਿਹੜੇ ਇੱਥੇ ਲੋਕ ਮੌਜੂਦ ਨੇ, ਬੰਨਾਂ ਦੇ ਉੱਪਰ ਇਸ ਵਕਤ ਮੌਜੂਦ ਹੈਗੇ ਆ, ਜਿਹੜਾ ਘਰੋਮ ਬੰਨ ਹੈ। ਸੋ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਟੀਮ ਲੱਖਾ ਸਿਧਾਣਾ ਜਿਹੜੀ ਬਠਿੰਡੇ ਤੋਂ ਆਈ ਹੈ, ਖਾਸ ਤੌਰ ਤੇ ਬਾਈ ਲੱਖਾ ਸਿਧਾਣਾ ਉਹਨਾਂ ਦੀ ਟੀਮ ਹੈ ਜਿਹੜੀ ਪਿੰਡਾਂ ਦੇ ਵਿੱਚ ਲਗਾਤਾਰ ਜਾ ਰਹੀ ਹੈ ਤੇ ਇਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਨੂੰ ਇਲਾਜ ਮਿਲ ਸਕੇ, ਕਿਉਂਕਿ ਹਾਲਾਤ ਵਾਕਈ ਨਾਜ਼ੁਕ ਆ। ਪਹਿਲਾਂ ਮੈਂ ਇੱਕ ਤਸਵੀਰ ਦਿਖਾਊਂਗਾ। ਇੱਧਰ ਇੱਕ ਜਿਹੜੇ ਬਾਪੂ ਜੀ ਬੈਠੇ ਹੈਂਡੀਕੈਪ ਨੇ, ਉਹਨਾਂ ਦੇ ਕਿਤੇ ਨਾ ਕਿਤੇ ਹਾਲਾਤ ਤੁਸੀਂ ਦੇਖੋ ਕਿ ਇਸ ਤਰੀਕੇ ਨਾਲ ਬੈਠੇ ਆ ਵੀਲ ਚੇਅਰ ਤੇ, ਉਹਨਾਂ ਦੀਆਂ ਲੱਤਾਂ ਵੀ ਨਹੀਂ ਹੈਗੀਆਂ, ਅਪਾਹਜ ਨੇ ਉਹ। ਸੋ ਇਸ ਤਰੀਕੇ ਦੇ ਜਿਹੜੇ ਲੋਕ ਨੇ ਜਾਂ ਪਾਣੀ ਦਾ ਪੱਧਰ ਵਧਣ ਕਾਰਨ ਜੋ ਹਾਲਾਤ ਬਣੇ ਆ, ਪਾਣੀ ਦਾ ਪੱਧਰ ਵਧਿਆ, ਬਿਮਾਰੀਆਂ ਫੈਲਣਗੀਆਂ। ਫਿਲਹਾਲ ਤੇ ਪਾਣੀ ਹੈਗਾ ਤੇ ਸਮਾਜ ਸੇਵੀ ਪਹੁੰਚ ਰਹੇ ਨੇ, ਰਾਸ਼ਨ ਪਹੁੰਚ ਰਿਹਾ ਹੈ, ਕਈਆਂ ਨੇ ਤਾਂ ਵੱਧ ਰਾਸ਼ਨ ਵੀ ਸਟਾਕ ਕੀਤਾ ਹੈ ਜਿਹੜੇ ਉੱਪਰਲੇ ਸਾਫ਼ ਇਲਾਕਿਆਂ 'ਚ ਸੀਗੇ। ਲੇਕਿਨ ਜਦੋਂ ਪਾਣੀ ਲੱਥੇਗਾ, ਉਸ ਤੋਂ ਬਾਅਦ ਜਦੋਂ ਬੈਂਕਾਂ ਤੋਂ ਫੋਨ ਆਉਣਗੇ, ਜਦੋਂ ਇਹ ਠੇਕੇ ਦੇਣੇ ਹੋਣਗੇ, ਉਸ ਤੋਂ ਬਾਅਦ ਜਿਹੜੀ ਚਿੰਤਾ ਵਧੇਗੀ ਜਦੋਂ ਇਹ ਬਿਮਾਰੀਆਂ ਫੈਲਣਗੀਆਂ ਪਾਣੀ ਨਾਲ। ਸੋ ਕੀ ਕੁਝ ਹਾਲਾਤ ਨੇ, ਗੱਲਬਾਤ ਕਰਾਂਗੇ ਬਾਈ ਲੱਖਾ ਸਿਧਾਣਾ ਟੀਮ ਤੋਂ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਡਾਕਟਰ ਪ੍ਰਗਟ ਸਿੰਘ, ਜ਼ਿਲ੍ਹਾ ਪ੍ਰਧਾਨ ਬਠਿੰਡਾ, ਟੀਮ ਲੱਖਾ ਸਿਧਾਣਾ।
ਬਾਈ ਜੀ, ਜੋ ਹਾਲਾਤ ਬਣੇ ਆ ਇੱਥੇ ਦੇਖ ਹੀ ਰਹੇ ਹਾਂ ਅਸੀਂ ਸਾਰੇ, ਚਲੋ ਹਾਲਾਤਾਂ ਸਾਰੇ ਜਾਣੂ ਆ, ਪਰ ਕੀ ਲੱਗਦਾ ਹੈ ਇਹ ਜਿਹੜੀਆਂ ਇਹ ਕੁਦਰਤੀ ਆਫਤਾਂ ਕਰਕੇ ਹੋ ਰਿਹਾ ਹੈ ਜਾਂ ਕੋਈ ਸਾਜ਼ਿਸ਼ਾਂ ਨੇ ਜਾਂ ਕੋਈ ਗਲਤੀਆਂ ਨੇ, ਕੋਈ ਢਿੱਲਾਂ ਨੇ? ਕਿਉਂਕਿ ਕੋਈ ਕਹਿੰਦਾ ਸੈਂਟਰ ਸਰਕਾਰ ਦੀ ਗਲਤੀ ਹੈ, ਕੋਈ ਸਟੇਟ ਨੂੰ ਕੋਸੀ ਜਾ ਰਿਹਾ, ਕੋਈ ਖੱਡਾਂ ਦਾ ਮਾਮਲਾ ਲੈ ਕੇ ਆ ਜਾਂਦਾ। ਕੀ ਸੋਚਦੇ ਹੋ ਇਹਨੂੰ ਲੈ ਕੇ?
ਦੇਖੋ, ਸਭ ਤੋਂ ਪਹਿਲਾਂ ਤੇ ਇਹ ਜਿਹੜੀ ਆਫਤ ਆਈ ਹੋਈ ਹੈ, ਇਹ ਪੂਰੇ Punjab ਦੇ 10-12 ਜ਼ਿਲ੍ਹੇ ਡੁੱਬੇ ਹੋਏ ਨੇ।
ਇਹ ਕੁਝ ਨਾ ਕਿਤੇ ਨਾ ਕਿਤੇ ਕੁਦਰਤ ਵੀ ਕਹਿਰ ਵਰਪਾ ਰਹੀ ਹੈ ਤੇ ਕੁਝ ਹੱਦ ਤੱਕ ਇਹ ਮੈਨ ਮੇਡ ਵੀ ਹੈ, ਇਹ ਬਣਾਇਆ ਵੀ ਗਿਆ। ਕਿਉਂਕਿ ਜਿਵੇਂ ਤੁਸੀਂ BBMB ਦਾ ਪਿੱਛੇ ਦੇਖਿਆ ਕਿ BBMB ਦੇ ਉੱਤੇ ਜੇ CISF ਲਾ ਦਿੱਤੀ ਗਈ ਹੈ, ਜਿਹੜਾ Punjab ਕੋਲ ਉਹਨਾਂ ਬੰਨਾਂ ਦਾ ਕੰਟਰੋਲ ਸੀ ਉਹ ਵਾਪਸ ਲੈ ਲਿਆ ਗਿਆ। ਇਹ ਸਾਰੀਆਂ ਗੱਲਾਂ ਮੱਦੇਨਜ਼ਰ ਰੱਖ ਕੇ ਐਂ ਲੱਗਦਾ ਕਿ ਇਹ ਬਣਾਇਆ ਵੀ ਗਿਆ, ਕਿਉਂਕਿ ਹੜ੍ਹ ਪ੍ਰਭਾਵਿਤ ਜਿਹੜਾ ਏਰੀਆ, ਜਿਵੇਂ ਸੁਲਤਾਨਪੁਰ ਲੋਧੀ ਅਸੀਂ ਜਾ ਕੇ ਆਏ ਹਾਂ ਜਾਂ ਅਸੀਂ ਡੇਰਾ ਬਾਬਾ ਨਾਨਕ, ਰਮਦਾਸ, ਸਾਰੇ ਏਰੀਆ ਦੇ ਵਿੱਚ ਜਾ ਕੇ ਆਏ ਹਾਂ, ਸਾਰੀ ਜਗ੍ਹਾ ਹੀ ਪੂਰੇ ਦੀ ਪੂਰੀ ਫਸਲ ਜਿਹੜੀ ਕਿਸਾਨਾਂ ਦੀ ਤਬਾਹ ਹੋ ਗਈ ਹੈ। ਇਹ ਇਕੱਲੇ ਕਿਸਾਨਾਂ ਦੀ ਫਸਲ ਨਹੀਂ ਤਬਾਹ ਹੋਈ, ਇਹਦੇ ਵਿੱਚ ਮਜ਼ਦੂਰ ਦੀ ਮਜ਼ਦੂਰੀ ਵੀ ਰੁੜ ਗਈ ਹੈ। ਮਜ਼ਦੂਰ ਭਾਈਚਾਰੇ ਨੂੰ ਬਹੁਤ ਵੱਡੀ ਸੱਟ ਵੱਜੀ ਹੈ। ਮਜ਼ਦੂਰ ਭਾਈਚਾਰੇ ਨੇ ਰੋਜ਼ ਕਰਕੇ ਖਾਣੀ ਹੁੰਦੀ ਹੈ। ਮਜ਼ਦੂਰ ਭਾਈਚਾਰਾ ਅੱਜ ਬਹੁਤ ਮਾਯੂਸ ਹੈ ਕਿਉਂਕਿ ਕਿਤੇ ਵੀ ਦਿਹਾੜੀ ਨਹੀਂ ਜਾ ਪਾ ਰਿਹਾ। ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਇਹਨਾਂ ਸਰਕਾਰਾਂ ਕਰਕੇ। 79 ਸਾਲ ਦੇਸ਼ ਆਜ਼ਾਦ ਹੋਇਆਂ ਨੂੰ ਹੋ ਗਏ, ਅਜੇ ਤੱਕ ਸਾਡੇ ਕੋਲ ਇਹਨਾਂ ਬੰਨਾਂ ਦਾ ਪ੍ਰਬੰਧ ਹੀ ਨਹੀਂ ਹੋਇਆ। ਸੋ ਮੈਂ ਇਹ ਵੀ ਗੱਲ ਕਹਿਣੀ ਚਾਹਾਂਗਾ ਕਿ ਹੁਣ ਆਪਾਂ ਇਹਨਾਂ ਨਾਲ ਹੜ੍ਹਾਂ ਨਾਲ
ਮਾਰ ਵੱਜਦੀ,
ਜਿਹੜੀ ਮਾਰ ਵੱਜਦੀ ਹੈ, ਇਹਦੇ ਵਾਸਤੇ ਆਪਣੀਆਂ ਪੱਕੀਆਂ ਜਿਵੇਂ ਦੂਜੇ ਸੰਦ ਬਣਾਉਂਦੇ ਆ ਹੱਲਾਂ ਸੁਹਾਗੇ, ਆਪਾਂ ਬੇੜੀਆਂ ਵੀ ਆਪਦੀਆਂ ਬਣਾ ਲਈਏ। ਸਾਰੇ ਕਿਸਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਹੁਣ ਹੜ੍ਹ ਆਇਆ ਹੀ ਕਰਨਗੇ। ਜਿਵੇਂ ਜਿਵੇਂ ਸਰਕਾਰਾਂ, ਜਦੋਂ ਇਹ ਜ਼ਮੀਨਾਂ ਕਾਰਪੋਰੇਟ ਦੇ ਹੱਥਾਂ ਚਲੀਆਂ ਗਈਆਂ, ਉਦੋਂ ਹੜ੍ਹ ਆਉਣੇ ਵੀ ਬੰਦ ਹੋ ਜਾਣਗੇ। ਜਿੰਨਾ ਚਿਰ ਇਹ ਜ਼ਮੀਨ ਕਿਸਾਨ ਦੇ ਕੋਲ ਹੈ, ਓਨਾ ਚਿਰ ਹੜ੍ਹ ਦੇ ਨਾਲ ਡੁੱਬੀ ਜਾਏਗੀ।
ਇਹ ਜਿਸ ਤਰੀਕੇ ਦੇ ਹੁਣ ਹਾਲਾਤ ਆ, ਜਿਵੇਂ ਪਹਿਲਾਂ ਵੀ ਚਰਚਾ ਚੱਲ ਰਹੀ ਸੀਗੀ, ਕਹਿੰਦੇ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ। ਪਹਿਲਾਂ ਸਾਰੇ ਦਰਿਆ ਵੀ ਸੁੱਕੇ ਰਹੇ ਆ ਸਾਰਾ ਸਾਲ, ਉਦੋਂ ਪਾਣੀ ਨਹੀਂ ਛੱਡਿਆ ਗਿਆ, ਕੋਈ ਨਹਿਰਾਂ ਬਣਾਉਣ ਦੇ ਵਿਚਾਰ ਨਹੀਂ ਕੀਤੇ ਗਏ।
ਜੀ।
ਹੁਣ ਕਹਿੰਦੇ ਆ ਕਿ ਆਪਣਾ ਚਲੋ ਕਿਸਾਨਾਂ ਨੂੰ ਮੁਆਵਜ਼ੇ ਤੇ ਚਲੋ ਪਤਾ ਨਹੀਂ ਮਿਲਣੇ ਕਿ ਨਹੀਂ ਮਿਲਣੇ, ਜਿਵੇਂ ਐਲਾਨ ਕਹਿੰਦੇ ਹੋਣਾ ਹੈ, ਜਿਹੜੀਆਂ ਆਪਣੀਆਂ ਰੇਤ ਦੀਆਂ ਖੱਡਾਂ ਹੋਣ, ਜਿਨ੍ਹਾਂ ਦੀ ਮਾਲਕੀ ਜ਼ਮੀਨ ਹੈ ਉਹ ਉੱਥੋਂ ਰੇਤ ਕੱਢ ਲੈਣ, ਜਾਂ ਇਸ ਤਰੀਕੇ ਦੇ ਐਲਾਨ ਹੋਣੇ।
ਜੀ,
ਲੇਕਿਨ ਕਿਉਂ ਪਹਿਲਾਂ ਹੀ ਡੈਮਾਂ ਤੋਂ ਪਾਣੀ ਉਸ ਤਰੀਕੇ ਨਾਲ ਉਹਨੂੰ ਦਰਿਆਵਾਂ ਰਾਹੀਂ ਨਹਿਰੀਕਰਨ ਕਰਕੇ ਉਹਨੂੰ ਨਹੀਂ ਪੱਧਰਾ ਕੀਤਾ ਜਾਂਦਾ, ਬਰਾਬਰ ਕੀਤਾ ਜਾਂਦਾ? ਇੱਕੋ ਦਮ ਹੀ ਜਿਹੜਾ ਧੜਾ ਧੜਾ ਪਾਣੀ ਛੱਡ ਕੇ ਦਿਨਾਂ ਦੇ ਵਿੱਚ Punjab ਡੁੱਬ ਗਿਆ। ਇਹ ਲੋਕਾਂ ਦੇ ਘਰ ਤੱਕ ਡੁੱਬਿਆ ਜਿਹੜੇ ਇੱਥੇ ਰਹਿਣ ਨੂੰ ਮਜਬੂਰ ਹੋਏ ਡੁੱਬਣ ਦੇ ਕਾਰਨ।
ਹਿਮਾਚਲ ਦੇ ਮੁੱਖ ਮੰਤਰੀ ਸਾਹਿਬ ਨੇ BBMB ਦੇ ਮੁਲਾਜ਼ਮਾਂ ਤੇ ਪਰਚਾ ਦਰਜ ਕਰਾਤਾ ਇਸੇ ਗੱਲ ਕਰਕੇ ਕਿ ਤੁਸੀਂ ਕੰਟਰੋਲ ਉਸ ਹਿਸਾਬ ਨਾਲ ਪਾਣੀ ਰਿਲੀਜ਼ ਕਿਉਂ ਨਹੀਂ ਕੀਤਾ, ਛੱਡਿਆ ਨਹੀਂ ਕਿਉਂ ਨਹੀਂ, ਇੱਕਦਮ ਛੱਡ ਕੇ ਤੁਸੀਂ ਡੁਬੋਤਾ। ਆਪਣਾ ਇੱਥੋਂ ਦਾ ਕੋਈ ਵੀ ਨਹੀਂ ਬੋਲਿਆ। ਸੋ ਦੂਜੀ ਗੱਲ ਇਹ ਰਹੀ, ਇਹ ਮੁਆਵਜ਼ਾ ਨਹੀਂ ਦਿੰਦੀਆਂ ਹੁੰਦੀਆਂ ਸਰਕਾਰਾਂ, ਇਹ ਮੁਆਵਜ਼ੇ ਦੇ ਨਾਂ ਤੇ ਇੱਕ ਰਾਹਤ ਦਿੰਦੀਆਂ। ਰਾਹਤ ਮਤਲਬ 5-7 ਹਜ਼ਾਰ ਕਿੱਲੇ ਦਾ ਦੇ ਦੇਣਗੇ। 5-7 ਹਜ਼ਾਰ ਕਿੱਲੇ ਦੇ ਨਾਲ ਤੇ ਪੈਸਟੀਸਾਈਡ ਹੀ ਪੂਰਾ ਨਹੀਂ ਆਉਂਦਾ ਜਾਂ ਖਾਦ ਹੀ ਨਹੀਂ ਆਉਂਦੀ। ਸੋ ਮੈਂ ਇਹ ਹੀ ਬੇਨਤੀ ਕਰਦਾ ਕਿ ਜੋ Punjab ਨੂੰ ਡੋਬਿਆ ਜਾ ਰਿਹਾ, ਜਾਣ ਬੁੱਝ ਕੇ ਡੋਬਿਆ ਜਾ ਰਿਹਾ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕੋਈ ਵੀ ਸੈਂਟਰ ਦਾ ਕੋਈ ਵੀ ਮਿਨਿਸਟਰ ਹਜੇ ਤੱਕ ਨਹੀਂ ਪਹੁੰਚਿਆ। ਅਸੀਂ ਦੇਖ ਰਹੇ ਹਾਂ, ਅਸੀਂ ਵੱਖ-ਵੱਖ ਥਾਵਾਂ ਤੇ ਸਾਰੇ ਫਲੱਡੀ ਏਰੀਏ 'ਚ ਗਏ ਹਾਂ, ਕਿਤੇ ਵੀ ਸਾਨੂੰ ਤੇ ਨਹੀਂ ਮਿਲਿਆ। ਜਿਹੜੇ ਇੱਥੋਂ ਦੇ ਵੀ ਸਾਡੀ ਸਰਕਾਰ ਹੈ, ਉਹਨਾਂ ਦਾ ਵੀ ਕੋਈ ਧਿਆਨ ਨਹੀਂ ਹੈਗਾ। ਉਹ ਹੈਲੀਕਾਪਟਰ ਦੇ ਗਏ ਮੁੱਖ ਮੰਤਰੀ ਸਾਹਿਬ, ਹੈਲੀਕਾਪਟਰ ਨੇ ਉੱਥੇ ਕੀ ਕਰਨਾ? ਉਹ ਉੱਤੋਂ ਸੱਟਦੇ ਆ ਰਾਸ਼ਨ 4-5 ਕਿਲੋ ਆਟਾ ਹੁੰਦਾ, ਥੋੜੀ ਦਾਲ ਹੁੰਦੀ, ਨਮਕ ਦਾ ਪੈਕਟ, ਲੂਣ ਦਾ ਹੁੰਦਾ, ਉਹ ਪਾਣੀ 'ਚ ਡਿੱਗ ਪੈਂਦਾ। ਸੋ ਇਹ Punjab ਨੂੰ ਮਾਰਨ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ, Punjab ਦੇ ਨਾਲ ਅੱਜ ਕੋਈ ਵੀ ਨਹੀਂ ਖੜ ਰਿਹਾ। Punjab ਕਿਸੇ ਵੀ ਸਟੇਟ 'ਚ ਕੋਈ ਆਫਤ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਅਗਲੀ ਕਤਾਰ ਦੇ ਵਿੱਚ ਜਾ ਕੇ ਖਲੋਂਦਾ। ਅੱਜ ਮੈਂ ਉਹਨਾਂ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਪਾਣੀ ਆ ਕੇ ਚਲਾ ਜਾਣਾ, ਇਹ ਜਿਹੜੀ ਆਫਤ ਆਈ ਹੈ ਇਹਨੇ ਵਾਪਸ ਮੁੜ ਜਾਣਾ, ਪਰ ਅੱਜ ਰਾਸ਼ਨ ਦੇਣ ਨਾਲੋਂ ਇਹਨਾਂ ਨੂੰ 15-20 ਦਿਨਾਂ ਬਾਅਦ, ਮਹੀਨੇ ਬਾਅਦ ਜਦੋਂ ਇਹਨਾਂ ਕਣਕ ਅੱਗੇ ਬੀਜਣੀ ਹੈ, ਮਿੱਟੀ ਚੱਕਣ ਦੀ ਲੋੜ ਪੈਣੀ ਹੈ, ਕਿਉਂਕਿ ਇੰਨੀ ਇੰਨੀ ਮਿੱਟੀ ਇਹਦੇ 'ਚ ਭਰ ਜਾਣੀ ਹੈ, ਉਹਨੂੰ ਲੈਵਲ ਕਰਨ ਦੀ ਲੋੜ ਪੈਣੀ ਹੈ, ਇਹਨਾਂ ਨੂੰ ਬੀਜ ਦੀ ਲੋੜ ਪੈਣੀ ਹੈ, ਇਹਨਾਂ ਨੂੰ ਡੀਜ਼ਲ ਦੀ ਲੋੜ ਪੈਣੀ ਹੈ।
ਗਾਲ ਵੀ ਆਏਗੀ।
ਉਦੋਂ ਇਹਨਾਂ ਭਰਾਵਾਂ ਦੀ ਮਦਦ ਕੀਤੀ ਜਾਏ, ਉਦੋਂ ਇਹਨਾਂ ਦੀ ਬਾਂਹ ਫੜੀ ਜਾਏ, ਕਿਉਂਕਿ ਰਾਸ਼ਨ ਆ ਰਿਹਾ। ਕੁਝ ਲੋਕ ਜਿਹੜੇ ਜਿਨ੍ਹਾਂ ਦੇ ਪਾਣੀ ਨਹੀਂ ਵੀ ਆਇਆ, ਉਹ ਵੀ ਆ ਕੇ ਬੰਨਾਂ ਤੋਂ, ਸੜਕਾਂ ਤੋਂ ਰਾਸ਼ਨ, ਦਵਾਈਆਂ ਜੋ ਇਕੱਠੀਆਂ ਸਟਾਕ ਕਰ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ, ਕੁਝ ਜਿਹੜੇ ਸਾਡੇ ਦੁਕਾਨਦਾਰ ਭਰਾ ਨੇ ਉਹ ਵੀ ਵੱਧ ਰੇਟਾਂ ਤੇ ਜੋ ਸਮਾਨ ਵੇਚ ਰਹੇ ਨੇ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਰੱਬ ਤੋਂ ਖੌਫ ਖਾਓ, ਰੱਬ ਤੋਂ ਡਰੋ ਤੇ ਅੱਜ ਇਹਨਾਂ ਆਪਦੇ ਭਰਾਵਾਂ ਦੇ ਨਾਲ ਖੜੋ।
ਬਾਈ ਜੀ, ਆਖਰੀ ਸਵਾਲ ਹੈ, ਕੀ ਬਿਮਾਰੀਆਂ ਦਾ ਜਿਹੜਾ ਸਾਹਮਣਾ ਕਰਨਾ ਪਏਗਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਲੱਥੇਗਾ? ਮਹਾਮਾਰੀਆਂ ਵੀ ਫੈਲਦੀਆਂ ਨੇ, ਕੀ ਦਿੱਕਤਾਂ ਆਉਣਗੀਆਂ? ਕਿਹੜੀਆਂ ਦਵਾਈਆਂ ਲੈ ਕੇ ਤੁਸੀਂ ਪਹੁੰਚ ਰਹੇ ਹੋ, ਕਿੰਨਾ ਵੱਲੋਂ ਉਪਰਾਲਾ ਹੈ ਤੇ ਕੀ ਕੁਝ ਮੁਸ਼ਕਲਾਂ ਹਜੇ ਆਉਣਗੀਆਂ ਇਹਨਾਂ ਨੂੰ?
ਅਸੀਂ ਟੀਮ ਲੱਖਾ ਸਿੰਘ ਸਿਧਾਣਾ ਵੱਲੋਂ, ਸਾਡੀ ਜਥੇਬੰਦੀ ਹੈ, ਉਸ ਵੱਲੋਂ ਸੇਵਾ ਕਰ ਰਹੇ ਹਾਂ। ਵੱਖ-ਵੱਖ ਫਲੱਡੀ ਏਰੀਆ 'ਚ ਜਾ ਰਹੇ ਹਾਂ ਜਿੱਥੇ ਹੜ੍ਹ ਆਏ ਹੋਏ ਨੇ। ਇਹਦੇ ਵਿੱਚ ਸਭ ਤੋਂ ਵੱਡੀ ਬਿਮਾਰੀ ਚਮੜੀ ਦੇ ਰੋਗ ਸਭ ਤੋਂ ਜ਼ਿਆਦਾ ਪਾਣੀ ਦੇ ਨਾਲ ਹੋਣਗੇ। ਉਸ ਤੋਂ ਬਾਅਦ ਮਲੇਰੀਆ ਹੋਏਗਾ, ਮੱਛਰ ਬਹੁਤ ਹੋ ਜਾਂਦਾ। ਉਸ ਤੋਂ ਬਾਅਦ ਹੈਪਾਟਾਈਟਸ ਬੀ, ਕਿਉਂਕਿ ਪਾਣੀ ਗੰਦਾ ਹੋ ਜਾਂਦਾ ਇੱਥੇ, ਦੂਸ਼ਿਤ ਹੋ ਜਾਂਦਾ। ਸੋ ਜਿਹੜੀਆਂ ਮਲੇਰੀਆ, ਹੈਪਾਟਾਈਟਸ ਬੀ, ਦਸਤ ਜਾਂ ਡਾਇਰੀਆ ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਟੱਟੀਆਂ ਲੱਗਣਾ, ਉਹ ਹੋ ਜਾਂਦਾ। ਸੋ ਇਸ ਤਰ੍ਹਾਂ ਦੇ ਜਿਹੜੇ ਅੱਗੇ ਰੋਗ ਫੈਲਣਗੇ ਤੇ ਫੈਲ ਵੀ ਰਹੇ ਨੇ, ਹੁਣ ਵੀ ਦਵਾਈਆਂ ਦੇ ਕੇ ਹਟੇ ਆ। ਇਹ ਸਾਰੀਆਂ ਦਵਾਈਆਂ ਨਾਲ ਹੀ ਲੋਕ ਪੀੜਤ ਹੈ। ਇਹ ਸਾਰੀਆਂ ਦਵਾਈਆਂ ਅਸੀਂ ਨਾਲ ਲੈ ਕੇ ਚੱਲਦੇ ਹਾਂ।
ਸੋ ਬਿਲਕੁਲ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਸੋ ਬਿਲਕੁਲ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਈ ਜੀ, ਕੋਈ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ ਕੋਈ ਆਮ ਲੋਕਾਂ ਨੂੰ? ਬਾਈ ਜੀ, ਕੋਈ ਮੈਸੇਜ ਦੇਣਾ ਹੋਵੇ ਆਪਾਂ ਜਾਂ ਤੁਸੀਂ?
ਮੈਸੇਜ ਤਾਂ ਇਹੀ ਹੈ ਜੀ, ਵੱਧ ਤੋਂ ਵੱਧ ਮੰਨ ਲਓ ਇੱਥੇ ਲੋਕ ਪਹੁੰਚਣ ਜੀ। ਇਹ ਜੋ ਬੈਠੇ ਆ ਮੰਨ ਲਓ ਫਲੱਡ ਦੇ ਮਾਰੇ ਹੋਏ, ਮੰਨ ਲਓ ਇੱਥੇ ਮੰਨ ਲਓ ਉਹਨਾਂ ਦੀ ਮਦਦ ਕਰੀ ਜਾਵੇ। ਤੇ
ਬਾਈ ਜੀ, ਕਿਤੇ ਨਾ ਕਿਤੇ ਲੋਕ ਵੀ ਸਵਾਲ ਕਰਦੇ, ਕਹਿੰਦੇ ਕਿਤੇ ਬਾਹਰ ਆਫਤ ਆਈ ਹੋਵੇ ਤੇ punjabi ਪਹੁੰਚ ਜਾਂਦੇ ਆ, ਹੁਣ Punjab 'ਚ ਆਫਤ ਹੈ ਤੇ ਬਾਹਰ ਹੀ ਸੂਬਾ ਕੋਈ ਨਹੀਂ ਦਿਖਿਆ ਕਿੱਥੇ ਆਇਆ ਹੋਵੇ।
ਨਾ ਨਾ, ਬਾਹਰ ਦਾ ਕੋਈ ਨਹੀਂ ਨੀਂਦਾ ਜੀ ਇੱਥੇ ਕੋਈ, ਮਤਲਬ ਬਾਹਰ ਦਾ ਕੋਈ ਨਹੀਂ, ਨਾ ਕੋਈ ਮੰਤਰੀ, ਨਾ ਕੋਈ ਉਹ, ਨਾ ਲੋਕ ਆ ਰਹੇ, ਨਾ ਕੋਈ ਹੋਰ। ਸਾਡੀ ਸਟੇਟ ਨਾਲ ਕੋਈ ਬੰਦਾ ਨਹੀਂ ਖੜ ਰਿਹਾ, ਪਰ Punjab ਸਟੇਟ ਹਾਂ ਅਸੀਂ ਪਰ ਦੂਰ ਤੱਕ ਜਾਂਦੇ ਹਾਂ, ਜਿੱਥੋਂ ਤੱਕ ਵੀ ਨਹੀਂ ਜਾ ਸਕਦੇ ਫਿਰ ਵੀ ਲੋਕ ਆਪਣੇ ਉੱਥੋਂ ਤੱਕ ਉਹ ਕਰਦੇ ਆ ਜੀ।
ਅਸੀਂ ਭੱਜੇ ਜਾਂਦੇ ਆ।
ਧੰਨਵਾਦ ਜੀ।
ਠੀਕ ਹੈ। ਸੋ ਬਿਲਕੁਲ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਤੇ ਹੈ ਹੀ ਹੈ, ਕਿਉਂਕਿ ਹਜੇ ਵੀ ਪਾਣੀ ਵਧਣ ਦੀ ਸੰਭਾਵਨਾ ਹੈ। ਲੇਕਿਨ ਦੂਜੇ ਪਾਸੇ ਜਿਹੜੀ ਇਹ ਬਾਈ ਲੱਖਾ ਸਿਧਾਣਾ ਦੀ ਟੀਮ ਬਠਿੰਡੇੋਂ ਆਈ ਹੈ, ਸੋ ਮਾਝੇ ਦੇ ਹਲਕੇ ਦੇ ਵਿੱਚ ਬੜਾ ਸਾਥ ਦੇ ਰਹੀ ਹੈ, ਸੋ ਲਗਾਤਾਰ ਜਿਹੜਾ ਉਹ ਸੇਵਾ ਨਿਭਾਈ ਜਾ ਰਹੀ ਹੈ। ਬੜਾ ਧੰਨਵਾਦ ਹੈ ਅਜਿਹਾ ਲੋਕਾਂ ਦਾ, ਇਹਨਾਂ ਸਮਾਜ ਸੇਵੀਆਂ ਦਾ, ਜਿਹੜੇ ਸਮੇਂ-ਸਮੇਂ ਸਿਰ ਇਹ ਚਿੰਤਾ ਕਰਦੇ ਆ ਕਿ ਜਦੋਂ ਹਾਲਾਤ ਇਸ ਤਰੀਕੇ ਦੇ ਬਣਦੇ ਆ ਤੇ ਕਿੱਦਾਂ ਲੋਕਾਂ ਦਾ ਸਾਥ ਦੇਣਾ। ਸੋ ਬਹੁਤ ਵਧੀਆ ਸੇਵਾ ਹੈ, ਜਿੰਨੀ ਕੁ ਸੇਵਾ ਤੁਸੀਂ ਵੀ ਕਰ ਸਕਦੇ ਕਰਿਓ, ਤੇ ਜਿਹੜਾ ਇਸ ਤੋਂ ਬਾਅਦ ਸਮਾਂ ਆਉਣਾ ਹੈ ਪਾਣੀ ਲੱਥਣ ਤੋਂ ਬਾਅਦ, ਉਸ ਦੇ ਲਈ ਵੀ ਤਿਆਰ ਰਹੀਏ, ਉਸ ਦੇ ਲਈ ਵੀ ਕੁਝ ਨਾ ਕੁਝ ਉਪਰਾਲੇ ਆਪਾਂ ਕਰਨ ਲਈ ਮਿੱਥੀਏ ਤੇ ਜ਼ਰੂਰ ਸਾਥ ਦਈਏ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਦਾਨਿਸ਼ ਗੁਪਤਾ।